ਇੱਥੇ ਮੈਂ ਪਰਸਨਲ ਤੌਰ ਤੇ ਐਜ਼ ਏ ਬਿੱਟੂ ਚੌਹਾਨ ਇਹ ਵੀ ਰਿਕੁਐਸਟ ਕਰਦਾ ਕਿ ਜਿਹੜੇ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ, ਬੇਸ਼ੱਕ ਉਹ ਓਵੈਸ ਸਾਹਿਬ ਨੇ, ਬੇਸ਼ੱਕ ਉਹ ਨੁਸਰਤ ਇਕਰਾਮ ਖਾਂ ਬੱਗਾ ਜੀ ਨੇ, ਬੇਸ਼ੱਕ ਆਜ਼ਮ ਦਾਰਾ ਜੀ ਨੇ, ਬੇਸ਼ੱਕ ਸ਼ਹਿਬਾਜ਼ ਰਾਣਾ ਹੈ, ਚਾਹੇ ਉਹ ਇੱਥੇ ਦਾ ਵਿਧਾਇਕ ਜਮੀਲੁਰ ਰਹਿਮਾਨ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਉਹ ਅੱਜ ਹੀ ਆਪਣੇ ਅਸਤੀਫੇ ਦੇ ਕੇ ਇਸ ਚੀਜ਼ ਦਾ ਪ੍ਰਮਾਣ ਦੇਣ ਕਿ ਅਸੀਂ ਮੁਸਲਮਾਨ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹਾਂ, ਅਸੀਂ ਕੋਈ
ਹੋਇਆ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹਨਾਂ ਲੋਕਾਂ ਦਾ ਘਿਰਾਓ ਕਰਾਂਗੇ ਤਾਂ ਕਿ ਇਹ ਪਾਰਟੀਆਂ ਤੋਂ ਅਸਤੀਫੇ ਦੇਣ।
malerkotla ਦੇ ਵਿੱਚ ਹੋਈ ਕੁਰਾਨ ਸ਼ਰੀਫ ਬੇਅਦਬੀ ਦੇ ਦੋਸ਼ੀ ਨਰੇਸ਼ ਯਾਦਵ ਨੂੰ ਦਿੱਲੀ ਦੇ ਮਹਿਰੌਲੀ ਤੋਂ ਇੱਕ ਵਾਰ ਫੇਰ ਟਿਕਟ ਦੇਣ ਦੇ ਰੋਸ ਵਜੋਂ ਅੱਜ ਮਲੇਰਕੋਟਲੇ ਦੀਆਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ, ਜਿਨ੍ਹਾਂ ਦੇ ਵਿੱਚ shiromani Akali Dal Amritsar, Shiromani Akali Dal Badal, C P I M ਅਤੇ ਬਹੁਜਨ ਸਮਾਜ ਪਾਰਟੀ ਦੇ ਨੁਮਾਇੰਦੇ ਸ਼ਾਮਲ ਸਨ, ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਮੰਗ ਕੀਤੀ ਗਈ ਕਿ ਮਲੇਰਕੋਟਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਇਹਨਾਂ ਸਿਆਸੀ ਆਗੂਆਂ ਨੇ ਕਿਹਾ ਕਿ ਨਰੇਸ਼ ਯਾਦਵ ਨੂੰ ਦਿੱਲੀ ਦੇ ਮਹਿਰੌਲੀ ਤੋਂ ਇੱਕ ਵਾਰ ਫੇਰ ਟਿਕਟ ਦੇ ਕੇ ਪਾਰਟੀ ਨੇ ਮਲੇਰਕੋਟਲਾ ਮਲੇਰਕੋਟਲਾ ਦੇ ਹੀ ਨਹੀਂ ਬਲਕਿ ਸਮੂਹ ਹਿੰਦੁਸਤਾਨ ਦੇ ਮੁਸਲਮਾਨਾਂ ਦੇ ਦਿਲਾਂ ਤੇ ਸੱਟ ਮਾਰੀ ਹੈ, ਜਿਸ ਕਰਕੇ ਇਸ ਪਾਰਟੀ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇ। ਦੱਸੋ, ਕਿਸ ਮੁੱਦੇ ਤੇ ਇਕੱਠੇ ਹੋਏ ਅੱਜ?
ਮੇਰਾ ਨਾਮ ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਸਕੱਤਰ ਸੀਪੀਆਈਐਮ। ਅੱਜ ਅਸੀਂ ਸਾਰੀਆਂ ਸਿਆਸੀ ਪਾਰਟੀਆਂ ਇਸ ਮੁੱਦੇ ਤੇ ਇੱਥੇ ਇਕੱਠੇ ਹੋਏ ਹਾਂ। ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਨਰੇਸ਼ ਯਾਦਵ ਨੇ ਜੋ ਕੁਰਾਨ ਸ਼ਰੀਫ ਦੀ ਬੇਅਦਬੀ ਕਰਾਈ ਤੀ, ਉਹਨੂੰ ਕੋਰਟ ਦੇ ਵਿੱਚੋਂ ਜੋ ਸਜ਼ਾ ਮਿਲੀ ਆ ਦੋਸ਼ ਸਿੱਧ ਹੋ ਕੇ, ਅੱਜ ਅਸੀਂ ਉਸ ਕਰਕੇ ਇਕੱਠੇ ਹੋਏ ਹਾਂ ਵੀ ਜਿਹੜੇ ਦਿੱਲੀ ਦੇ ਵਿੱਚ ਇਸ ਐਮਐਲਏ ਨੂੰ ਆਮ ਆਦਮੀ ਪਾਰਟੀ ਨੇ ਦੁਬਾਰਾ ਟਿਕਟ ਦੇ ਦਿੱਤੀ। ਅਸੀਂ ਲੋਕਾਂ ਨੂੰ ਇਹ ਅਪੀਲ ਕਰਨ ਆਏ ਹਾਂ ਵੀ ਇਹੋ ਜਿਹੇ ਜਿਹੜੇ ਐਮਐਲਏ ਪਾਰਟੀਆਂ ਦੇ ਵਿੱਚ ਨੇ, ਜਿਨ੍ਹਾਂ ਨੇ ਧਰਮ ਦੀ ਕਦੇ ਕੋਈ ਰਾਖੀ ਨਹੀਂ ਕੀਤੀ, ਸਰਕਾਰ 'ਚ ਰਹਿੰਦੇ ਹੋਏ ਆ ਬੇਅਦਬੀਆਂ ਕੀਤੀਆਂ ਨੇ, ਪਹਿਲਾਂ ਤਾਂ ਇਹ ਪਾਰਟੀ ਨੂੰ ਇਹਨਾਂ ਨੂੰ ਟਿਕਟ ਹੀ ਨਹੀਂ ਦੇਣੀ ਚਾਹੀਦੀ ਤੀ। ਅਸੀਂ ਹਿੰਦੁਸਤਾਨ ਦੇ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਵੀ ਜਦ ਇੱਕ ਦੋਸ਼ ਸਿੱਧ ਹੋ ਗਿਆ ਤਾਂ ਉਹਨਾਂ ਨੂੰ ਇਹਦਾ ਜਿਹੜਾ ਐਮਐਲਏ ਦਾ ਇਹਨਾਂ ਦਾ ਫਾਰਮ ਭਰਿਆ ਜਾਂਦਾ ਤਾਂ ਉਹ ਭਰਨਾ ਨਹੀਂ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਗਾ।
ਤੇ ਜਿਹੜੇ ਸਾਡੇ ਸ਼ਹਿਰ ਦੇ ਉਰੇ malerkotla ਦੇ ਵਿੱਚ ਵੀ ਸਾਡੇ ਐਮ ਐਲ ਏ ਨੇ, ਇਹਨਾਂ ਨੂੰ ਚਾਹੀਦਾ ਤਾਂ ਇਹ ਸੀਗਾ ਵੀ ਇਹ ਆਪਦੇ ਅਰਵਿੰਦ ਕੇਜਰੀਵਾਲ ਨੂੰ, ਸਾਡੇ ਉਰੇ ਦੇ ਸੀ ਐਮ ਨੂੰ ਚਿੱਠੀ ਲਿਖਦੇ ਵੀ ਇਸ ਐਮ ਐਲ ਏ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ। ਪਰ ਸਾਨੂੰ ਇੰਝ ਜਾਪਦਾ ਵੀ ਇਹਨਾਂ ਨੂੰ ਆਪਦੀ ਕੌਮ ਨਾਲ ਪਿਆਰ ਨਹੀਂ ਹੈ। ਇਹੋ ਜਿਹੇ ਜਿਹੜੇ ਲੋਕਾਂ ਦੇ ਧਰਮ ਸਥਾਨਾਂ ਦੀਆਂ ਬੇਅਦਬੀਆਂ ਕਰਦੇ ਨੇ, ਉਹ ਲੋਕਾਂ ਦੇ ਨਾਲ ਇਹਨਾਂ ਨੂੰ ਪਿਆਰ ਆ। ਇਹਨਾਂ ਨੂੰ ਜੇ ਆਪਦੇ ਲੋਕਾਂ ਨਾਲ ਪਿਆਰ ਹੁੰਦਾ ਤਾਂ ਇਹ ਖੁੱਲ੍ਹ ਕੇ ਮੈਦਾਨ 'ਚ ਆ ਕੇ ਉਸ ਦਾ ਵਿਰੋਧ ਕਰਦੇ, ਪਰ ਇਹਨਾਂ ਨੇ ਵਿਰੋਧ ਨਹੀਂ ਕੀਤਾ। ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਇਹੋ ਜਿਹੇ ਲੋਕਾਂ ਤੋਂ, ਇਹੋ ਜਿਹੀ ਪਾਰਟੀ ਤੋਂ ਕਿਨਾਰਾ ਕਰ ਲੈਣਾ ਚਾਹੀਦਾ ਗਾ ਅਤੇ ਜਿਹੜੀਆਂ ਚੰਗੀਆਂ ਪਾਰਟੀਆਂ ਨੇ ਤਾਂ ਉਹਨਾਂ ਨੂੰ ਆਪਦਾ ਸਮਰਥਨ ਕਰ ਦੇਣਾ ਚਾਹੀਦਾ ਗਾ।
ਕੀ ਨਾਮ ਹੈ?
ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਮ- ਸਾਬਕਾ ਜ਼ਿਲ੍ਹਾ ਪ੍ਰਧਾਨ, ਬਹੁਜਨ ਸਮਾਜ ਪਾਰਟੀ malerkotla।
ਹਾਂਜੀ ਸਰ, ਕੀ ਕਹੋਗੇ ਅੱਜ ਜੋ ਇੱਥੇ ਪ੍ਰੈਸ ਕਾਨਫਰੰਸ ਕੀਤੀ ਤੁਸੀਂ ਕਾਰਨਰ ਕੈਫੇ ਤੇ, ਕੀ ਕਹੋਗੇ ਅੱਜ ਦੇ ਮੁੱਦੇ ਤੇ?
ਅੱਜ ਜੋ ਪ- ਪ੍ਰੈਸ ਕਾਨਫਰੰਸ ਕੀਤੀ ਹੈ, ਇਹ ਆਲ ਪਾਰਟੀ ਮੀਟਿੰਗ ਕਿਹਾ ਅਸੀਂ ਕਿਹਾ ਕਰਕੇ ਨਾ ਜੋ ਨਰੇਸ਼ ਯਾਦਵ ਨੂੰ ਪਿਛਲੇ ਦਿਨੀ ਮਤ ਅਦਾਲਤ ਵੱਲੋਂ ਸਜ਼ਾ ਕੀਤੀ ਗਈ ਹੈ ਔਰ ਉਹਦੇ ਵ- ਵਿੱਚ ਸ- ਕੇਜਰੀਵਾਲ ਨੂੰ ਚਾਹੀਦਾ ਇਹ ਥਾ ਕਿ ਵੀ ਉਹਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਸੀ, ਪਰ ਉਹਨੇ ਉਹਨੂੰ ਟਿਕਟ ਨਾਲ ਨਵਾਜ਼ ਕੇ ਮਹਿਰੌਲੀ ਤੋਂ ਉਹਨੂੰ ਵਿਧਾਇਕ ਦਾ ਟਿਕਟ ਦਿੱਤਾ ਹੈ, ਜਦ ਕਿ ਉੱਥੇ ਦਾ ਹੀ ਇੱਕ ਪਾਰਸ਼ਦ ਥਾ ਤਾਹਰ ਹੁਸੈਨ, ਜਿਹਦੇ 'ਤੇ ਕੋਈ ਮਤਲਬ ਆਰੋਪ ਵੀ ਸਿੱਧ ਨਹੀਂ ਹੋਇਆ, ਉਹਨੂੰ ਪਾਰਟੀ ਦੇ ਵਿੱਚੋਂ ਕੱਢ ਕੇ ਬਾਹਰ ਮਾਰਿਆ ਉਹਨਾਂ ਨੇ। ਇਸ ਲਈ ਅਸੀਂ ਮ- ਮ- ਪੂਰੇ ਮੁਸਲਿਮ ਸਮਾਜ ਨੂੰ, ਪੂਰੇ ਦੇਸ਼ ਦੇ ਮੁਸਲਿਮ ਸਮਾਜ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਇਹ ਪਾਰਟੀ ਜਿਹੜੀ ਹੈ, ਇਹ ਮਤਲਬ ਧਾਰਮਿਕ ਦੇ ਨਾਲ ਖਿਲਵਾੜ ਕਰਦੀ ਹੈ, ਇਹਦਾ ਬਾਈਕਾਟ ਕਰਨਾ ਚਾਹੀਦਾ। ਹੁਣ ਰਹੀ ਗੱਲ ਸਾਡੇ malerkotla ਦੀ, malerkotla ਦੇ ਵੀ ਸਾਡੇ ਜਿਹੜੇ ਮ- ਆਮ ਆਦਮੀ ਪਾਰਟੀ ਦੇ ਮਤਲਬ ਲੀਡਰ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਉਹ ਆਪਣੇ ਅਸਤੀਫੇ ਦੇ ਕੇ ਉਹ ਘਰੇ ਬੈਠਣਾ, ਆਪਣਾ ਮ- ਰੋਸ ਪ੍ਰਗਟ ਕਰਨ, ਤਾਂ ਕਿ ਕੇਜਰੀਵਾਲ ਨੂੰ ਪਤਾ ਚੱਲ ਸਕੇ ਕਿ ਵੀ ਮੁਸਲਿਮ ਸਮਾਜ ਮੇਰੇ ਨਾਲੋਂ ਨਾਰਾਜ਼ ਹੋ ਰਿਹਾ। ਇਸ ਲਈ ਉਹਦਾ ਮ- ਟਿਕਟ ਕੱਟ ਕੇ ਸਾਨੂੰ ਮਤ ਇਨਸਾਫ ਦਿੱਤਾ ਜਾਵੇ।
ਅੱਜ ਦੇ ਜਿਹੜਾ ਅਸੀਂ ਇੱਥੇ ਸਮਾਜਿਕ ਇਕੱਠ ਕੀਤਾ ਹੈ, ਬੇਸ਼ੱਕ ਇਹ ਸਾਡਾ ਇੱਕ ਰਾਜਨੀਤਿਕ ਪਾਰਟੀਆਂ ਵੀ ਇੱਥੇ ਸਾਰੀਆਂ ਆਈਆਂ ਹਨ, ਉਹ ਅਸੀਂ ਸਮਾਜਿਕ ਤੌਰ 'ਤੇ ਇਕੱਠੇ ਹੋਏ ਹਾਂ। ਇਸ ਕਰਕੇ ਇਕੱਠੇ ਹੋਏ ਹਾਂ ਕਿ ਪਿੱਛੇ ਜਿਹੇ ਜਦੋਂ ਅਦਾਲਤ ਨੇ ਸਜ਼ਾ ਸੁਣਾਈ ਸੀ ਨਰੇਸ਼ ਯਾਦਵ ਨੂੰ, ਤਾਂ ਅਸੀਂ ਦਿੱਲੀ ਗੇਟ ਦੇ ਵਿੱਚ ਇੱਕ ਭਰਵਾਂ ਇਕੱਠ ਰੱਖਿਆ ਸੀ, ਜਿਹਦੇ ਵਿੱਚ ਅਸੀਂ ਇਹ ਬਾਈਕਾਟ ਕੀਤਾ ਸੀ ਇਹਦਾ, ਆਮ ਆਦਮੀ ਪਾਰਟੀ ਦਾ, ਕਿਉਂਕਿ ਅਦਾਲਤ ਨੇ ਸਿਰਫ ਉਹਨੂੰ ਦੋ ਸਾਲ ਦੀ ਸਜ਼ਾ ਸੁਣਾਈ ਸੀ। ਇਹ ਪਾਰਟੀ ਉਸ ਨੂੰ ਅਦਾਲਤ ਦੇ ਰਾਹੀਂ ਫਿਰ ਬਚਾ ਗਈ। ਅਗਰ ਤਿੰਨ ਸਾਲ ਦੀ ਸਜ਼ਾ ਹੁੰਦੀ, ਅੱਜ ਉਸ ਨੂੰ ਟਿਕਟ ਨਹੀਂ ਮਿਲਣੀ ਸੀ, ਜੋ ਕਿ ਮਹਿਰੌਲੀ ਦਿੱਲੀ ਤੋਂ ਟਿਕਟ ਦਿੱਤੀ ਗਈ ਹੈ। ਕੇਜਰੀਵਾਲ ਦਾ ਸ਼ੁਰੂ ਤੋਂ ਹੀ ਕੰਮ ਹੈ ਕਿ ਮੁਸਲਮਾਨਾਂ ਨੂੰ ਔਰ ਘੱਟ ਗਿਣਤੀਆਂ ਨੂੰ ਨੀਚਾ ਦਿਖਾਉਂਦਾ ਆ ਰਿਹਾ ਹੈ। ਇਸ ਦਾ ਪ੍ਰੂਫ ਹੈ ਇਹ ਕਿ ਇਸ ਵਾਰ ਫੇਰ ਉਸਨੇ ਸਾਡੇ ਮੁਸਲਮਾਨਾਂ ਦੇ ਦਿਲਾਂ ਦੇ ਉੱਪਰ ਸੱਟ ਮਾਰੀ ਹੈ। ਇਸ ਸ਼ੈਤਾਨ ਨੂੰ ਟਿਕਟ ਦੇ ਕੇ, ਜਿਸ ਦਾ ਨਾਮ ਨਰੇਸ਼ ਯਾਦਵ ਹੈ। ਸੋ ਅਸੀਂ ਸਾਰੇ ਮੁਸਲਿਮ ਜਥੇਬੰਦੀਆਂ ਔਰ ਮੁਸਲਿਮ ਭਾਈਚਾਰਾ ਔਰ ਮੈਂ ਆਪਣੀ ਪਾਰਟੀ shiromani akalidalamritsar ਦੇ ਹਲਕਾ ਇੰਚਾਰਜ ਹੋਣ ਦੇ ਨਾਤੇ ਉਸ ਦਾ ਬਾਈਕਾਟ ਕਰਦਾ। ਔਰ ਇੱਥੇ ਮੈਂ ਪਰਸਨਲ ਤੌਰ ਤੇ ਐਜ਼ ਏ ਬਿੱਟੂ ਚੌਹਾਨ ਇਹ ਵੀ ਰਿਕੁਐਸਟ ਕਰਦਾ ਕਿ ਜਿਹੜੇ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ, ਬੇਸ਼ੱਕ ਉਹ ਓਵੈਸ ਸਾਹਿਬ ਨੇ, ਬੇਸ਼ੱਕ ਉਹ ਨੁਸਰਤ ਇਕਰਾਮ ਖਾਂ ਬੱਗਾ ਜੀ ਨੇ, ਬੇਸ਼ੱਕ ਆਜ਼ਮ ਦਾਰਾ ਜੀ ਨੇ, ਬੇਸ਼ੱਕ ਸ਼ਹਿਬਾਜ਼ ਰਾਣਾ ਹੈ, ਚਾਹੇ ਉਹ ਇੱਥੇ ਦਾ ਵਿਧਾਇਕ ਜਮੀਲੁਰ ਰਹਿਮਾਨ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਉਹ ਅੱਜ ਹੀ ਆਪਣੇ ਅਸਤੀਫੇ ਦੇ ਕੇ ਇਸ ਚੀਜ਼ ਦਾ ਪ੍ਰਮਾਣ ਦੇਣ ਕਿ ਅਸੀਂ ਮੁਸਲਮਾਨ ਇੱਕ ਇੱਕ ਪਲੇਟਫਾਰਮ 'ਤੇ ਇਕੱਠੇ ਹਾਂ। ਅਸੀਂ ਕੋਈ।
ਅੱਜ ਦੀ ਸਾਡੀ ਜਿਹੜੀ ਇਹ ਪ੍ਰੈਸ ਕਾਨਫਰੰਸ ਸੀ, ਜਿਸ ਤਰ੍ਹਾਂ ਦੋ ਹਜ਼ਾਰ ਸੋਲਾਂ ਦੇ ਵਿੱਚ malerkotla ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ, ਉਹਦੇ ਵਿੱਚ ਅਦਾਲਤ ਵੱਲੋਂ ਨਰੇਸ਼ ਯਾਦਵ ਨੂੰ ਦੋਸ਼ੀ ਠਹਿਰਾਏ ਜਾਣ ਦੇ ਬਾਵਜੂਦ ਦੋ ਸਾਲ ਦੀ ਸਜ਼ਾ ਤੇ ਗਿਆਰਾਂ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਉਸ ਤੋਂ ਬਾਅਦ ਉਹੀ ਨਰੇਸ਼ ਯਾਦਵ ਨੂੰ ਦਿੱਲੀ ਦੇ ਮਹਿਰੌਲੀ ਹਲਕੇ ਤੋਂ ਫੇਰ ਉਹਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਕਿਤੇ ਨਾ ਕਿਤੇ ਜਿਹੜਾ ਹੈ ਅਰਵਿੰਦ ਕੇਜਰੀਵਾਲ ਨੇ ਨਰੇਸ਼ ਯਾਦਵ ਨੂੰ ਇਸ ਕੰਮ ਕਰਨ ਲਈ ਉਹਨੂੰ ਦੋਸ਼ੀ ਮਤਲਬ ਇਨਾਮ ਦੇ ਵਿੱਚ ਟਿਕਟ ਦਿੱਤੀ ਗਈ ਹੈ। ਤਾਂ ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਅਪੀਲ ਕਰੂੰਗਾ ਕਿ ਸਾਨੂੰ ਸਾਰੇ ਨੂੰ ਇਹਦਾ ਪਾਰਟੀ ਦਾ ਜਿਹੜਾ ਇਹ ਸਾਨੂੰ ਬਾਈਕਾਟ ਕਰਨਾ ਚਾਹੀਦਾ ਹੈ ਤੇ ਇੱਥੋਂ ਦੇ ਜਿਹੜੇ ਵਕਫ ਬੋਰਡ ਮੈਂਬਰ ਹੈ, ਵਿਧਾਇਕ ਹੈ, ਚੇਅਰਮੈਨ ਹੈ, ਸਾਰਿਆਂ ਨੂੰ ਆਪਣੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਇਸ ਦਾ ਜਿਹੜਾ ਹੈ ਬਾਈਕਾਟ ਕਰਨਾ ਚਾਹੀਦਾ ਇਸ ਪਾਰਟੀ ਦਾ।
ਅਗਲੀ ਤੁਹਾਡੀ ਜਿਹੜੀ ਸਟ੍ਰੈਟਜੀ ਕੀ ਰਹੂਗੀ ਜੀ, ਕੀ ਮਤਲਬ ਕਰਨਾ ਚਾਹੋਗੇ ਤੁਸੀਂ ਹੁਣ ਇਸ ਤੋਂ ਬਾਅਦ ਇਹਨਾਂ ਨੂੰ ਜੇ
ਅਗਲੀ ਸਟ੍ਰੈਟਜੀ ਸਾਡੀ ਇਹ ਹੋਊਗੀ, ਜਿੱਥੇ ਅਸੀਂ ਸਾਰੀਆਂ ਸਿਆਸੀ ਪਾਰਟੀਆਂ, ਜਥੇਬੰਦੀਆਂ ਅਸੀਂ ਸਾਰੇ ਇਕੱਠੇ ਹੋਏ ਹਾਂ, ਇਕੱਤਰਿਤ ਹੋਏ ਹਾਂ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਇਹਨਾਂ ਲੋਕਾਂ ਦਾ ਘਿਰਾਓ ਕਰਾਂਗੇ ਤਾਂ ਕਿ ਇਹ ਪਾਰਟੀਆਂ ਤੋਂ ਅਸਤੀਫੇ ਦੇਣ। ਇਹ ਹੈ ਵਿਧਾਇਕ ਹੈ, ਵਕਫ ਬੋਰਡ ਮੈਂਬਰ ਹੈ, ਚੇਅਰਮੈਨ ਹੈ, ਜਿਹੜੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਇੱਥੇ ਦੇ ਸਾਡੇ ਮੁਸਲਿਮ ਨੁਮਾਇੰਦਗੀ ਕਰ ਰਹੇ ਹਨ, ਉਹ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਉਹ ਸਭ ਤੋਂ ਅਸੀਂ ਅਸਤੀਫੇ ਲੈਣ ਦੀ ਉਹਨਾਂ ਨੂੰ ਅਪੀਲ ਕਰਾਂਗੇ ਇੱਕ ਵਾਰੀ ਫੇਰ ਇਹਨਾਂ ਦਾ ਘਿਰਾਓ।
ਅਸਲਾਮ ਅਲੈਕੁਮ, ਮੈਂ ਮੁਹੰਮਦ ਆਰਿਫ malerkotla। ਇਹ ਜਿਸ ਤਰ੍ਹਾਂ ਕਿ ਅੱਜ ਉਰੇ ਸਾਰੀਆਂ ਜਥੇਬੰਦੀਆਂ ਸ਼ਹਿਰ ਦੀਆਂ ਔਰ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋਈਆਂ ਨੇ, ਉਹ ਇਸ ਮੁੱਦੇ ਨੂੰ ਲੈ ਕੇ ਹੋਈਆਂ ਨੇ ਕਿ ਜਦੋਂ ਪਿਛਲੇ ਕੁਝ ਸਮੇਂ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਥੀ, ਤਾਂ ਉਹਦੇ ਵਿੱਚ ਜਿਹੜਾ ਦੋਸ਼ੀ ਪਾਇਆ ਗਿਆ ਨਰੇਸ਼ ਯਾਦਵ, ਜਿਸ ਨੂੰ ਹੁਣ ਦਿੱਲੀ ਦੀ ਮਹਿਰੌਲੀ ਸੀਟ ਦੇ ਉੱਪਰੋਂ ਅਰਵਿੰਦ ਕੇਜਰੀਵਾਲ ਨੇ ਟਿਕਟ ਦੇ ਕੇ ਸਨਮਾਨਿਤ ਕੀਤਾ ਹੈ। ਉਹ ਇਕੱਲਾ ਦਿੱਲੀ ਦੇ ਮੁਸਲਮਾਨਾਂ ਨੂੰ ਠੇਸ ਨਹੀਂ ਪਹੁੰਚ ਰਹੀ, ਬਲਕਿ ਪੂਰੇ ਹਿੰਦੁਸਤਾਨ ਦੇ ਜਿਹੜੇ ਮੁਸਲਮਾਨ ਨੇ ਸਾਰਿਆਂ ਨੂੰ ਹੀ ਠੇਸ ਪਹੁੰਚੀ ਹੈ, ਔਰ ਖਾਸ ਕਰਕੇ ਜਿਹੜੇ malerkotla ਦੇ ਮੁਸਲਮਾਨਾਂ ਨੇ, ਕਿਉਂਕਿ ਜਿਹੜੀ ਇਹ ਘਟਨਾ ਹੋਈ ਸੀ ਇਹ malerkotla ਦੇ ਵਿੱਚ ਹੋਈ ਥੀ। ਇਸ ਕਰਕੇ ਜਿਹੜਾ ਹੈਗਾ ਹੈ, ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਸਾਰੇ ਹੀ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਅਸੀਂ ਤਾਂ, ਕਿਉਂਕਿ ਉਹ ਸਾਡੇ ਬੜੇ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਇਹ ਪਾਰਟੀ ਜਿਹੜੀ ਹੈਗੀ ਹੈ ਸਾਬਿਤ ਹੋ ਚੁੱਕਿਆ ਹੈ ਕਿ ਜਿਹੜੀ ਇਹ ਧਾਰਮਿਕ ਜਾਂ ਗ੍ਰੰਥਾਂ ਦੀ ਜਿਹੜੀ ਬੇਅਦਬੀ ਕਰਦੀ ਹੈ, ਇਸ ਕਰਕੇ ਇਹਨਾਂ ਨੂੰ ਛੱਡ ਕੇ ਵਾਪਸ ਆਪਣੇ ਆਪਣੇ ਘਰਾਂ ਦੇ ਵਿੱਚ ਆ ਜਾਓ, ਚਾਹੇ ਕਿਸੇ ਵੀ ਪਾਰਟੀ ਨਾਲ ਚਲੇ ਜਾਓ, ਸਾਨੂੰ ਕਿਸੇ ਪਾਰਟੀ ਦਾ ਕੋਈ ਉਹ ਨਹੀਂ। ਜੋ ਵੀ ਪਾਰਟੀ ਸਾਡੇ ਇਸਲਾਮ ਦੇ ਖਿਲਾਫ ਜਾਂ ਸਾਡੇ ਕੁਰਾਨ ਦੇ ਖਿਲਾਫ ਜਾਂ ਸਾਡੇ ਨਬੀ ਦੀ ਸ਼ਾਨ ਦੇ ਅੰਦਰ ਜਾਂ ਅੱਲਾ ਦੀ ਸ਼ਾਨ ਦੇ ਅੰਦਰ ਜੋ ਵੀ ਗੁਸਤਾਖੀ ਕਰੂਗਾ, ਅਸੀਂ ਉਹਨਾਂ ਸਾਰਿਆਂ ਦੇ ਖਿਲਾਫ ਹਾਂ, ਚਾਹੇ ਬਕਾਇਦਾ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਝਾੜੂ ਹੋਵੇ, ਕੋਈ ਵੀ ਹੋਵੇ, ਅਸੀਂ ਸਾਰਿਆਂ ਦੇ ਖਿਲਾਫ ਹਾਂ। ਅਸੀਂ ਇੱਥੇ ਕੋਈ ਕਿਸੇ ਪਾਰਟੀ ਦੀ ਸਪੋਰਟ ਲਈ ਨਹੀਂ ਆਏ ਔਰ ਨਾ ਕਿਸੇ ਪਾਰਟੀ ਦਾ ਵਿਰੋਧ ਕਰਨ ਆਏ ਹਾਂ। ਅਸੀਂ ਸਿਰਫ ਔਰ ਸਿਰਫ ਆਪਣੇ ਕੁਰਾਨ ਦੀ ਮੁਹੱਬਤ ਦੇ ਵਿੱਚ ਆਏ ਹਾਂ, ਕਿਉਂਕਿ ਉਸੇ ਇਨਸਾਨ ਜਿਹੜਾ ਹੈਗਾ ਨਰੇਸ਼ ਯਾਦਵ, ਉਹ ਸਾਬਿਤ ਹੋ ਚੁੱਕਿਆ ਹੈ ਕਿ ਉਹ ਕੁਰਾਨ ਦੀ ਬੇਅਦਬੀ ਦੇ ਵਿੱਚ ਸ਼ਾਮਿਲ ਹੈ। ਇਸੀ ਕਰਕੇ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਹੈ। ਇਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਬੇਨਤੀ ਹੈ ਕਿ ਉਸ ਨੂੰ ਟਿਕਟ ਉਹਦਾ ਵਾਪਸ ਲੈ ਕੇ ਉਹਨੂੰ ਪਾਰਟੀ ਤੋਂ ਬਾਹਰ ਕੀਤਾ ਜਾਵੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਜਿਹੜੀ ਇਹ ਮੀਟਿੰਗ ਸੱਦੀ ਗਈ ਹੈ, ਇਹਦੇ ਵਿੱਚ ਸਾਨੂੰ ਵੀ ਅ, ਫੋਨ ਕਰਕੇ ਬੁਲਾਇਆ ਗਿਆ ਕਿ ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਹੋਈ ਹੈ, ਉਹਦੇ ਮੁਤੱਲਕ ਆਪਾਂ ਜਿਹੜਾ ਹੈਗਾ ਆਪਣਾ ਅ, ਜ਼ਾਹਿਰ ਇਜ਼ਹਾਰ ਕਰਨਾ ਕਿ ਤੁਹਾਡੇ ਕੀ ਖਿਆਲਾਤ ਨੇ। ਪਹਿਲਾਂ ਤਾਂ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ malerkotla ਦੇ ਵਿੱਚ ਛੋਟੀ ਛੋਟੀ ਗੱਲ ਤੇ ਮੋਮਬੱਤੀਆਂ ਚੱਕ ਕੇ ਮੁਜ਼ਾਹਰੇ ਕਰਨ ਵਾਲੇ ਜਿੰਨੇ ਵੀ ਲੋਕ ਨੇ, ਅਗਰ ਉਹਨਾਂ ਨੂੰ ਲੱਗਦਾ ਕਿ ਕੁਰਾਨ ਤੋਂ ਉੱਪਰ ਕੋਈ ਚੀਜ਼ ਹੈਗੀ ਹੈ, ਤਾਂ ਬੜੀ ਸ਼ਰਮਿੰਦਗੀ ਗੱਲ ਹੈ, ਕਿਉਂਕਿ ਇਸ ਟਾਈਮ ਸਾਨੂੰ ਘਰਾਂ ਚੋਂ ਨਿਕਲਣਾ ਪੈਣਾ। ਇੱਥੇ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦਿਆਂ ਨੇ ਅਲੱਗ-ਅਲੱਗ ਗੱਲ ਕਰੀ ਹੈ ਕਿ ਉਹਨੂੰ ਅਸਤੀਫਾ ਦੇਣਾ ਚਾਹੀਦਾ, ਉਹਨੂੰ ਇਹ ਕਰਨਾ ਚਾਹੀਦਾ। ਉਹਨਾਂ ਦੇ ਆਪਣੇ ਵਿਚਾਰਧਾਰਾ ਹੈ। ਮੈਂ ਅਸਤੀਫਾ ਦੇਣ ਦੀ ਮੰਗ ਨਹੀਂ ਕਰਦਾ। ਮੈਂ ਇੱਥੇ ਇਹ ਮੰਗ ਕਰਦਾ ਕਿ ਪਹਿਲਾਂ malerkotla ਦੇ ਜਿੰਨੇ ਮੁਸਲਮਾਨ ਹੋ, ਕਿ ਕੁਰਾਨ ਤੋਂ ਉੱਪਰ ਕੋਈ ਚੀਜ਼ ਹੈ? ਅਗਰ ਹੈ ਤਾਂ ਰਹਿਣ ਦਿਓ, ਅਗਰ ਨਹੀਂ ਹੈ ਤਾਂ ਬੜੀਆਂ ਆਪਾਂ ਨੇ ਰੈਲੀਆਂ ਕੱਢੀਆਂ ਨੇ, ਬੜੇ ਰੋਸ ਮੁਜ਼ਾਹਰੇ ਕਰੇ ਨੇ, ਬੜੀਆਂ ਮੋਮਬੱਤੀਆਂ ਜਲਾਈਆਂ ਨੇ। ਹੁਣ ਉਹ ਲੋਕ ਕਿੱਥੇ ਗਏ? ਕਿਸ ਚੀਜ਼ ਤੋਂ ਖਾਮੋਸ਼ ਨੇ? ਔਰ ਮੈਂ ਇੱਥੇ ਖੜ੍ਹਾ, ਅਗਰ ਮੈਨੂੰ ਕੋਈ ਇਹ ਚੀਜ਼ ਨਾਲ ਦੇਖੇ ਕਿ ਕਾਂਗਰਸ ਵੱਲੋਂ ਭੇਜਿਆ ਗਿਆ ਜਾਂ ਕਾਂਗਰਸ ਦੀ ਸਪੋਰਟ ਕਰਦਾ, ਤਾਂ ਮੈਂ ਇੱਕ ਗੱਲ ਕਹਿ ਕੇ ਯਾਦ ਕਰਵਾਉਣਾ ਚਾਹੁੰਦਾ ਕਿ ਕਾਂਗਰਸ ਦੀ ਸਰਕਾਰ ਦੇ ਵਿੱਚ ਜਦੋਂ ਰਾਇਸਰ ਕਬਰਸਤਾਨ ਪੱਟਿਆ ਗਿਆ, ਮੌਜੂਦਾ ਸਰਕਾਰ ਦਾ ਸਭ ਤੋਂ ਵੱਧ ਵਿਰੋਧ ਮੈਂ ਕਰਿਆ ਸੀਗਾ। ਵੀਡੀਓ ਹਲੇ ਵੀ ਇੰਟਰਨੈਟ 'ਤੇ ਪਈ ਹੈ। ਮੈਂ ਇਹ ਚੀਜ਼ ਤੁਹਾਨੂੰ ਕੋਈ ਪ੍ਰਮਾਣ ਦੇਣ ਲਈ ਨਹੀਂ ਕਹਿ ਰਿਹਾ ਕਿ ਮੈਂ ਬਹੁਤ ਸੱਚਾ ਸੁੱਚਾ ਇਨਸਾਨ ਆ। ਮੈਂ ਸਿਰਫ ਇਹ ਕਹਿ ਰਿਹਾ ਕਿ ਇੱਕ ਇਨਸਾਨ, ਇੱਕ ਮੁਸਲਮਾਨ ਲਈ ਕੁਰਾਨ ਸ਼ਰੀਫ ਤੋਂ ਉੱਪਰ ਕੋਈ ਚੀਜ਼ ਨਹੀਂ। ਅਗਰ ਮੈਨੂੰ ਇੱਥੇ ਬੁਲਾਇਆ ਤਾਂ ਮੈਂ ਉਸੇ ਟੌਪਿਕ ਦੇ ਉੱਪਰ ਗੱਲ ਕਰੂੰਗਾ। ਕੱਲ੍ਹ ਨੂੰ ਅਗਰ malerkotla ਦਾ ਕੋਈ ਵੀ ਭਾਈ ਇਹ ਚੀਜ਼ ਦਾ ਸੱਦਾ ਦਿੰਦਾ ਕਿ ਕੁਰਾਨ ਸ਼ਰੀਫ ਦੇ ਮੁੱਦੇ ਦੇ ਉੱਪਰ ਆਪਾਂ ਨੇ ਇਕੱਠੇ ਹੋਣਾ, ਤਾਂ ਇਨਸ਼ਾਅੱਲਾ ਸਭ ਤੋਂ ਪਹਿਲਾਂ ਅਸੀਂ ਪਹੁੰਚਾਂਗੇ। ਮੇਰੀ ਬੇਨਤੀ ਹੈ malerkotla ਦੀ ਆਵਾਮ ਨੂੰ ਕਿ ਇਸ ਚੀਜ਼ ਦੇ ਉੱਪਰ ਸਿਆਸਤ ਨਾ ਕਰੀ ਜਾਵੇ, ਤਾਂ ਅੱਲਾ ਦੀ ਬਹੁਤ ਭੈੜੀ ਮਾਰ ਪੈਣੀ ਹੈ। ਔਰ ਜੇ ਸੱਚਾ ਦਰਦ ਹੈਗਾ ਦਿਲ ਦੇ ਅੰਦਰ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਹੈ। ਰਹੀ ਗੱਲ ਆਮ ਆਦਮੀ ਪਾਰਟੀ ਦੀ, ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ, ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਮੈਂ ਜਾ ਜਾ ਕੇ ਦਿਖਾਇਆ ਕਿ ਉੱਥੇ ਮਰਕਜ਼ ਨੂੰ ਤਾਲੇ ਲੱਗੇ ਹੋਏ ਸੀ। ਹੁਣ ਜਿਹੜੀਆਂ ਤੁਸੀਂ ਇਹ ਗੱਲਾਂ ਆਪਾਂ ਕਰ ਰਹੇ ਹਾਂ ਕੁਰਾਨ ਸ਼ਰੀਫ ਦੀ ਬੇਅਦਬੀ ਵਾਲੀਆਂ, ਉਹ ਇਹਨਾਂ ਤੋਂ ਵੀ ਬਹੁਤ ਅੱਗੇ ਲੰਘ ਚੁੱਕੇ ਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਜ਼ਮੀਰ ਕਿੰਨੇ ਕੁ ਨੇ। ਅਗਰ ਸਾਨੂੰ ਲੱਗਦਾ ਕਿ ਸਾਡੇ ਜ਼ਮੀਰ ਜਿੰਦਾ ਨੇ, ਤਾਂ ਪਲੀਜ਼ ਘਰਾਂ ਚੋਂ ਨਿਕਲ ਕੇ ਸਾਨੂੰ ਇਕਜੁੱਟ ਹੋ ਕੇ ਇੱਕ ਵੱਡਾ ਫੈਸਲਾ ਲੈਣਾ ਪੈਣਾ। ਧੰਨਵਾਦ।